ਮੈਂ ਪੱਲਾ ਤੇਰਾ ਨਹੀਓ ਛੱਡਣਾ। ਸਾਰਾ ਜੱਗ ਭਾਵੇਂ ਮੈਨੂੰ ਛੱਡ ਜਾਵੇ, ਮੈਂ ਪੱਲਾ ਤੇਰਾ ਨਹੀਓ ਛੱਡਣਾ।
ਸਾਰਾ ਜੱਗ ਭਾਵੇਂ ਮੈਨੂੰ ਛੱਡ ਜਾਵੇ, ਮੈਂ ਪੱਲਾ ਤੇਰਾ ਨਹੀਓ ਛੱਡਣਾ।
ਮੈਂ ਪੱਲਾ ਤੇਰਾ ਨਹੀਓ ਛੱਡਣਾ, ਮੈਂ ਪੱਲਾ ਤੇਰਾ
ਨਹੀਓ ਛੱਡਣਾ।
ਦੁੱਖ ਬੜਾ ਹੀ ਅਜੂਬ ਉੱਤੇ ਆਇਆ ਸੀ, ਸਾਰਾ ਬਦਨ ਉਹਦਾ ਕੀੜਿਆਂ ਨੇ ਖਾਇਆ ਸੀ।
ਦੁੱਖ ਬੜਾ ਹੀ ਅਜੂਬ ਉੱਤੇ ਆਇਆ ਸੀ, ਸਾਰਾ ਬਦਨ ਉਹਦਾ ਕੀੜਿਆਂ ਨੇ ਖਾਇਆ ਸੀ।
ਓਯੋ ਕੀੜਾ ਭਾਵੇਂ ਮੈਨੂੰ ਲੱਗ ਜਾਵੇ, ਓਯੋ ਕੀੜਾ ਭਾਵੇਂ ਮੈਨੂੰ ਲੱਗ ਜਾਵੇ, ਮੈਂ ਪੱਲਾ ਤੇਰਾ ਨਹੀਓ ਛੱਡਣਾ, ਮੈਂ ਪੱਲਾ ਤੇਰਾ ਨਹੀਓ ਛੱਡਣਾ। ਸਾਰਾ ਜੱਗ ਭਾਵੇਂ ਮੈਨੂੰ ਛੱਡ ਜਾਵੇ, ਸਾਰਾ ਜੱਗ
ਭਾਵੇਂ ਮੈਨੂੰ ਛੱਡ ਜਾਵੇ,
ਮੈਂ ਪੱਲਾ ਤੇਰਾ ਨਹੀਓ ਛੱਡਣਾ, ਮੈਂ ਪੱਲਾ ਤੇਰਾ ਨਹੀਓ ਦਾਨੀਏਲ ਨੂੰ ਸੀ ਸ਼ੇਰਾਂ ਅੱਗੇ ਸੁੱਟਿਆ, ਉੱਥੇ ਡਟ ਕੇ ਸ਼ੈਤਾਨ ਨਾਲ ਲੜਿਆ।
ਛੱਡਣਾ।
ਦਾਨੀਏਲ ਨੂੰ ਸੀ ਸ਼ੇਰਾਂ ਅੱਗੇ ਸੁੱਟਿਆ, ਉੱਥੇ ਡਟ ਕੇ ਸ਼ੈਤਾਨ ਨਾਲ ਲੜਿਆ। ਭੁੱਬਾਂ ਮਾਰ ਭਾਵੇਂ ਸ਼ੇਰ ਖਾ ਜਾਵੇ, ਭੁੱਬਾਂ ਮਾਰ ਭਾਵੇਂ ਸ਼ੇਰ ਖਾ ਜਾਵੇ, ਮੈਂ ਪੱਲਾ ਤੇਰਾ ਨਹੀਓ ਛੱਡਣਾ, ਮੈਂ ਪੱਲਾ ਤੇਰਾ ਨਹੀਓ ਛੱਡਣਾ। ਸਾਰਾ ਜੱਗ ਭਾਵੇਂ ਮੈਨੂੰ ਛੱਡ ਜਾਵੇ, ਸਾਰਾ ਜੱਗ
ਭਾਵੇਂ ਮੈਨੂੰ ਛੱਡ ਜਾਵੇ,
ਮੈਂ ਪੱਲਾ ਤੇਰਾ ਨਹੀਓ ਛੱਡਣਾ, ਮੈਂ ਪੱਲਾ ਤੇਰਾ ਨਹੀਓ ਛੱਡਣਾ। ਗੱਲ ਸੁਣ ਲਵੋ ਰੱਬ ਦੇ ਪਿਆਰਿਓ, ਕਦੇ ਦੁੱਖਾਂ ਵਿੱਚ ਹਿੰਮਤ ਨਾ ਹਾਰਿਓ। ਗੱਲ
ਸੁਣ ਲਓ ਰੱਬ ਦੇ ਪਿਆਰਿਓ, ਕਦੇ ਦੁੱਖਾਂ ਵਿੱਚ ਹਿੰਮਤ ਨਾ ਹਾਰਿਓ।
ਗੱਲ ਸੁਣ ਲਵੋ ਰੱਬ ਦੇ ਪਿਆਰਿਓ, ਕਦੇ ਦੁੱਖਾਂ ਵਿੱਚ ਹਿੰਮਤ ਨਾ ਹਾਰਿਓ। ਗੱਲ ਹਿੰਮਤ ਨਾ ਹਾਰਿਓ, ਕਦੇ ਦੁੱਖਾਂ ਵਿੱਚ ਹਿੰਮਤ ਨਾ ਹਾਰਿਓ।
ਦੁੱਖਾਂ ਵਿੱਚ
ਆਉਂਦੀ ਮੌਤ ਭਾਵੇਂ ਮੈਨੂੰ ਆ ਜਾਵੇ, ਆਉਂਦੀ ਮੌਤ ਭਾਵੇਂ ਮੈਨੂੰ ਆ ਜਾਵੇ, ਮੈਂ ਪੱਲਾ ਤੇਰਾ ਨਹੀਓ ਛੱਡਣਾ, ਮੈਂ ਪੱਲਾ ਤੇਰਾ ਨਹੀਓ ਛੱਡਣਾ। ਸਾਰਾ ਜੱਗ ਭਾਵੇਂ ਮੈਨੂੰ ਛੱਡ ਜਾਵੇ, ਸਾਰਾ ਜੱਗ
ਭਾਵੇਂ ਮੈਨੂੰ ਛੱਡ ਜਾਵੇ,
ਮੈਂ ਪੱਲਾ ਤੇਰਾ ਨਹੀਓ ਛੱਡਣਾ, ਮੈਂ ਪੱਲਾ ਤੇਰਾ ਨਹੀਓ ਛੱਡਣਾ, ਮੈਂ ਪੱਲਾ ਤੇਰਾ ਨਹੀਓ ਛੱਡਣਾ, Mai palla tera nahi chhadna। Hallelujah.
Hallelujah.
ਸੱਚਮੁੱਚ ਜਦੋਂ ਦੁੱਖ ਤਕਲੀਫ ਆਪਾਂ ਨੂੰ ਮਸੀਹ ਚ ਆ ਕੇ ਵੀ ਆਉਂਦੀ ਆਈ ਨਹੀਂ ਵੀ ਘਬਰਾ ਜਾਣਾ, ਪ੍ਰਭੂ ਨੂੰ ਛੱਡ ਦਿਓ, ਨਹੀਂ ਛੱਡਣਾ। ਹਾਲੇਲੂਇਆ। ਇਦੋਂ ਵੀ ਜ਼ਿਆਦਾ ਰੁਲ ਜਾਓਗੇ, ਹੋਰ ਤਾਂ ਕੋਈ ਰੱਬ ਵੀ ਹੈ ਨਹੀਂਗਾ। ਹਾਲੇਲੂਇਆ। ਜੇ ਉਹਨੇ ਆਪਾਂ ਨੂੰ ਸੰਸਾਰ ਚੋਂ ਕੱਢਿਆ, ਭੈਣਾਂ ਭਰਾਵਾਂ ਚੋਂ ਕੱਢਿਆ, ਸਾਰਿਆਂ ਚੋਂ ਆਜ਼ਾਦ, ਸੱਚਮੁੱਚ ਆਪਾਂ ਨੂੰ ਉਹਨੇ ਵੱਖਰੇ ਕੀਤਾ। ਹਾਲੇਲੂਇਆ। ਤੇ ਫਿਰ ਪ੍ਰਭੂ ਨੂੰ ਨਹੀਂ ਆਪਾਂ ਛੱਡਣਾ, ਕੁਛ ਵੀ ਹੋਈ ਜਾਵੇ।
Hallelujah.
ਹਾਲੇਲੂਇਆ। ਸੱਚਮੁੱਚ ਹੋਰ ਕੋਈ ਰੱਬ ਹੈ ਨਹੀਂ।
Hallelujah.
ਆਪਾਂ ਬਹੁਤ ਥਾਈਂ ਜਾ ਜਾ ਕੇ ਦੇਖ ਲਿਆ, ਪਰ ਇਹੀ ਜੋ ਕੁਛ ਇੱਥੋਂ ਮਿਲਣਾ ਉਹ ਪ੍ਰਭੂ ਨੇ ਹੀ ਦੇਣਾ। ਹਾਲੇਲੂਇਆ। ਕੁਛ ਆਵੇ, ਦੁੱਖ ਆਵੇ, ਮੁਸੀਬਤ ਆਵੇ, ਕੁਛ ਵੀ ਆਵੇ, ਜੇ ਪ੍ਰਭੂ ਦਾ ਇੱਕ ਵਾਰੀ ਲੜ ਫੜ ਲਿਆ ਤੇ ਘੁੱਟ ਕੇ ਫੜ ਲਿਆ ਕਰੋ।
Hallelujah.
ਹਾਲੇਲੂਇਆ। ਮਿਹਣੇ ਤਾਨੇ ਵੱਜਦੇ, ਫਿਰ ਆਪਾਂ ਹੋਰ ਪ੍ਰਭੂ ਦੇ ਅੱਗੇ ਜਾਂਦੇ ਹਾਂ।
Hallelujah.
ਹਾਲੇਲੂਇਆ। ਤੇ ਜੇ ਆਪਾਂ ਢੇਰੀ ਢਾਹ ਕੇ ਬਹਿ ਗਏ, ਨਹੀਂ ਮੈਨੂੰ ਤਾਂ ਅੱਜ ਕਿਸੇ ਨੇ ਆਹ ਕਹਿਤਾ, ਮੈਂ ਪ੍ਰਭੂ ਨੂੰ ਛੱਡਤਾ, ਫਿਰ ਆਪਾਂ ਅੱਗੇ ਨਹੀਂ ਵਧਣਾ ਗਾ।
Hallelujah.
ਹਾਲੇਲੂਇਆ। ਜਦੋਂ ਆਪਾਂ ਸੱਚਮੁੱਚ ਅੱਗੇ ਵਧਦੇ ਹਾਂ, ਆਪਾਂ ਕੋਠੇ 'ਤੇ ਚੜ੍ਹਦੇ, ਪੌੜੀ ਪੌੜੀ ਚੜ੍ਹਦੇ ਜਾਂਦੇ ਹਾਂ। ਹਾਲੇਲੂਇਆ। ਐਂ ਤਾਂ ਨਹੀਂ ਪਹਿਲੀ ਪੌੜੀ ਤੋਂ ਸਿਖਰਲੀ ਪੌੜੀ 'ਤੇ, ਦਸਵੀਂ ਪੌੜੀ 'ਤੇ ਚੜ੍ਹ ਕੇ ਚੜ੍ਹਦਾ ਕੋਈ ਨਹੀਂ ਚੜ੍ਹਦਾ, ਟੰਬਾ ਟੰਬਾ ਚੜ੍ਹਦੇ ਆ। ਹਾਲੇਲੂਇਆ। ਜੇ ਆਪਾਂ ਉੱਪਰਲੀ ਪੌੜੀ 'ਤੇ ਚੜ੍ਹ ਗਏ, ਉੱਥੋਂ ਆਪਾਂ ਨੂੰ ਕਿਸੇ ਨੇ ਥੱਲੇ ਨੂੰ ਖਿੱਚ ਲਿਆ, ਆਪਾਂ ਥੱਲੇ ਡਿੱਗਾਂਗੇ, ਤਾਂ ਨਹੀਂ ਚੜ੍ਹਨ ਦੇਣਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਦੁੱਖ ਤਕਲੀਫਾਂ ਕੁਛ ਵੀ ਆਉਣ, ਉਹਨੂੰ ਸਾਈਡ 'ਤੇ ਕਰ ਦਿਆ ਕਰੋ। ਕਿਹਾ ਕਰੋ, ਮੇਰਾ ਪਰਮੇਸ਼ਰ ਮੈਨੂੰ ਹਰ ਇੱਕ ਮੁਸੀਬਤ 'ਚੋਂ ਕੱਢਣ ਦੀ ਤਾਕਤ ਰੱਖਦਾ ਵੈ। Hallelujah, hallelujah.
Hallelujah.
ਛੱਡਦਿਆਂ ਨੇ ਕੋਈ ਛੱਡਦੇ ਤਾਂ ਛੱਡੀ ਜਾਂਦਿਆ ਕਰੋ, ਪਰ ਆਪਾਂ ਮਨ 'ਤੇ ਨਹੀਂ ਲਾਉਣੀ। ਆਪਣੇ ਮੂੰਹ 'ਤੇ ਸੱਚਮੁੱਚ ਖੁਸ਼ੀ ਹੋਣੀ ਚਾਹੀਦੀ ਹੈ ਵੀ ਸ਼ੁਕਰ ਹੈ ਪ੍ਰਭੂ ਜੀ, ਤੂੰ ਇੱਕ ਮੇਰੇ ਨਾਲ ਅੱਜ ਹੋਰ ਤੋੜਤਾ, ਮੇਰਾ ਖਹਿੜਾ ਛੁੱਟਿਆ। Hallelujah, hallelujah. ਤੇ ਜੇ ਆਪਾਂ ਉਹਨਾਂ 'ਚ ਖੁੱਭੇ ਰਹੇ, ਫਿਰ ਆਪਾਂ ਅੱਗੇ ਨਹੀਂ ਵਧਣਾ ਗਾ। ਅੱਗੇ ਵਧਣ ਨੂੰ ਬਹੁਤ ਕੁਛ ਆਪਾਂ ਨੂੰ ਤਿਆਗਣਾ ਪੈਂਦਾ ਵੈ। ਹਾਲੇਲੂਇਆ। ਛੱਡਣਾ ਪੈਂਦਾ ਵੈ, ਪੁਰਾਣੇ ਪੁਰਾਣੀ ਸਾਰੀ ਹਰ ਇੱਕ ਇਨਸਾਨੀਅਤ ਛੱਡਣੀ ਪੈਂਦੀ ਹੈ। ਹਾਲੇਲੂਇਆ। ਜੇ ਅੱਗੇ ਵਧਣਾ ਤਾਂ ਆਪਾਂ ਸੱਚਮੁੱਚ ਪਰਮੇਸ਼ਰ ਨੂੰ, ਇਹ ਪਰਮੇਸ਼ਰ ਆਪਣੇ 'ਤੇ ਵਿਪਤਾ ਪਾਉਂਦਾ ਵੀ ਕਈ ਵਾਰੀ ਪਰਮੇਸ਼ਰ ਜਾਣ ਬੁੱਝ ਕੇ ਪਾਉਂਦਾ, ਦੇਖਾਂ ਇਹ ਮੈਨੂੰ ਹੁਣ ਵੀ ਯਾਦ ਕਰੂਗਾ ਕਿ ਮੈਨੂੰ ਛੱਡ ਦੂਗਾ।
Hallelujah.
Hallelujah, hallelujah. ਲੋਕ ਨਹੀਂ ਮਾੜੇ, ਭੈਣ ਭਰਾ ਨਹੀਂ ਮਾੜੇ, ਸਾਰੇ ਚੰਗੇ ਐ, ਪਰ ਪਰਮੇਸ਼ਰ ਦੀ ਇਹ 'ਚ ਕੋਈ ਯੋਜਨਾ ਹੁੰਦੀ ਤਾਂ ਆਪਾਂ ਨੂੰ ਉਹਨੇ ਅੱਗੇ ਲੈ ਕੇ ਜਾਣਾ। Hallelujah, hallelujah. ਕਿਉਂਕਿ ਮਸੀਹ 'ਚ ਆ ਕੇ ਆਪਾਂ ਉਹਨਾਂ ਵਾਲੇ ਕੰਮ ਨਹੀਂ ਕਰਨੇ, ਉਹਨਾਂ ਨੇ ਆਪਣੇ ਵਾਲੇ ਕੰਮ ਨਹੀਂ ਕਰਨੇ। ਇਸ ਤਰ੍ਹਾਂ ਪਰਮੇਸ਼ਰ ਆਪਾਂ ਨੂੰ ਵੱਖਰੇ ਕਰ ਦਿੰਦਾ ਵਾ। Hallelujah, hallelujah. ਕੁਛ ਵੀ ਹੋਵੇ, ਇਹ ਨਹੀਂ ਮੈਨੂੰ ਸਾਲ ਹੋ ਗਿਆ, ਮੈਨੂੰ ਦੋ ਸਾਲ ਹੋ ਗਏ, ਜਿੰਨੇ ਮਰਜ਼ੀ ਸਾਲ ਹੋਈ ਜਾਣ, ਪਰ ਆਪਾਂ ਪਰਮੇਸ਼ਰ ਦਾ ਲੜ ਨਹੀਂ ਛੱਡਣਾ ਗਾ। ਹਾਲੇਲੂਇਆ। ਇਹ ਨਹੀਂ ਕਹਿਣਾ ਪਰਮੇਸ਼ਰ ਮੈਂ ਤਾਂ ਤੇਰੇ ਕੋਲ ਬਹੁਤ ਚਿਰ ਦੀ ਆਉਣੀ ਆ ਜਾਂ ਬਹੁਤ ਚਿਰ ਦਾ ਆਉਣਾ ਹੈ। ਜਦੋਂ ਆਪਾਂ ਨੂੰ ਬਰਕਤ ਲੈਣ ਦਾ ਟਾਈਮ ਹੁੰਦਾ ਵੈ ਤਾਂ ਉਦੋਂ ਨੂੰ ਆਪਾਂ ਸ਼ੈਤਾਨ ਦੇ ਪਿੱਛੇ ਲੱਗ ਕੇ ਛੱਡ ਜਾਂਦੇ ਹਾਂ ਪਰਮੇਸ਼ਰ ਨੂੰ। ਹਾਲੇਲੂਇਆ। ਕੀ ਪਤਾ ਆਪਾਂ ਨੂੰ ਜਦੋਂ ਆਪਾਂ ਪਰਮੇਸ਼ਰ ਤੋਂ ਦੂਰ ਹੁੰਦੇ, ਆਪਾਂ ਨੂੰ ਉਸੇ ਟਾਈਮ ਹੀ ਬਰਕਤ ਦੇਣੀ ਹੋਵੇ, ਆਪਾਂ ਦੂਰ ਹੋ ਜਾਂਦੇ ਹਾਂ।
Hallelujah.
ਫਿਰ ਪਰਮੇਸ਼ਰ ਕਹਿੰਦਾ ਤੂੰ ਹੁਣ ਆਪਦਾ ਜ਼ੋਰ ਲਾ ਲਾ। Hallelujah, Hallelujah.
Hallelujah.
ਪਰ ਜੋ ਪਰਮੇਸ਼ਰ ਦਾ ਟਾਈਮ ਰੱਖਿਆ, ਜੋ ਉਹ ਕਰਦਾ ਉਹਨੇ ਹੀ ਕਰਨਾ, ਆਪਾਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦੇ। ਹਾਲੇਲੂਇਆ। ਉਹਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ ਗਾ।
Hallelujah.
ਹਿਲਾ ਕੇ ਦਿਖਾਓ ਕੋਈ ਪੱਤਾ ਉਹਦੇ ਬਿਨਾਂ ਹਿਲਾ ਦੂਗਾ? ਨਹੀਂ ਹਿਲਦਾ ਗਾ। ਹਾਲੇਲੂਇਆ। ਉਹਦਾ ਟਾਈਮ ਰੱਖਿਆ ਹੁੰਦਾ ਵਾ, ਹਰ ਇੱਕ ਚੀਜ਼ ਦਾ ਇੱਕ ਟਾਈਮ ਹੁੰਦਾ ਵਾ। Hallelujah, hallelujah.
Hallelujah.